ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਾਲੇ ਵਾਲੇ ਮੋੜ ਤੋਂ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਆ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਪੰਜ ਨਗ ਦਿਖਾਵਾਂਗੇ, ਦੋ ਝੋਟੀਆਂ ਵਾਂ ਤੇ ਤਿੰਨ ਵਹਿੜਾਂ ਵਾਂ। ਆਪਾਂ ਪਹੁੰਚੇ ਆ ਵੀਰ ਜਸਬੀਰ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਹੀ ਚਾਹੀਦੇ ਆ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਜਸਵੀਰ ਸਿੰਘ ਜੀ ਤੇ ਆਪਣੇ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਸਾਹਿਬ ਬਿਲਕੁਲ ਆਪਣੇ ਲਾਗੇ ਜੇ ਕਾਲਿਆਂ ਵਾਲੇ ਮੋੜ ਤੇ।
ਠੀਕ ਹੈ ਜੀ।
ਹਾਂਜੀ, ਮੇਨ ਜਿਹੜਾ ਮਰਜੀ ਵੀਰ ਆ ਕੇ ਨਾ ਕਾਲਿਆਂ ਵਾਲੇ ਮੋੜ ਤੇ ਗੁਰਦੁਆਰਾ ਸਾਹਿਬ ਬੋਲੇ।
ਠੀਕ ਹੈ, ਠੀਕ ਹੈ। ਠੀਕ ਠੀਕ ਹੈ ਜੀ।
ਬਾਬੇ ਦਰਸ਼ਨ ਸਿੰਘ ਸਾਹਿਬ ਦਾ ਗੁਰਦੁਆਰਾ। ਤੇ ਲਾਗੇ ਆਪਣੇ ਨਾ ਘੁੰਮਣ ਫਿਰਨ ਵਾਲੀ ਹਵੇਲੀ ਬਣੀ ਜਿਹੜਾ ਬਾਈਪਾਸ ਦੇ ਉੱਤੇ ਹੀ ਆ।
ਫੋਨ ਨੰਬਰ? ਠੀਕ ਹੈ। ਠੀਕ ਠੀਕ ਹੈ ਜੀ।
ਉਹ ਇੱਥੋਂ ਕਿਲੋਮੀਟਰ ਹੈ ਆਪਣਾ।
ਫੋਨ ਨੰਬਰ ਬੋਲ ਦਿਓ ਭਾਜੀ।
ਹਾਂਜੀ, ਅਠਾਸੀ ਸੱਤ ਸੌ ਪੰਜੀ ਪੰਜੀ ਨੌ ਸੌ।
ਠੀਕ ਆ ਜੀ।
ਹਾਂਜੀ,
ਭਈਆ ਦੱਸਿਓ ਪਹਿਲੇ ਨੰਬਰ ਤੇ ਨੀਲੀ ਰਾਵੀ ਕਿੰਨਵਾਂ ਸੂਆ ਸੂਈ ਉਧਰ ਮੈਂ ਜਵਾਬ ਦਿਓ।
ਇਹ ਭਾਈ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹਨੂੰ ਸੂਈ ਨੂੰ ਅੱਜ ਸੱਤ ਕੁ ਦਿਨ ਹੋਏ ਜੇ।
ਠੀਕ ਆ।
ਹਾਂਜੀ, ਦੁੱਧ ਹੋਊਗਾ ਗਿਆਰਾਂ ਬਾਰਾਂ ਕਿਲੋ।
ਕਿੰਨਾ ਕੁ ਇਸ ਟਾਈਮ ਦੁੱਧ? ਠੀਕ ਆ ਜੀ। ਦੂਸਰਾ ਸੂਆ?
ਹਾਂਜੀ, ਦੂਜਾ ਸੂਆ, ਕੱਟੀ ਮਗਰ ਜੇ ਇਹਦੇ।
ਠੀਕ ਹੈ ਜੀ। ਫੀਮੇਲ ਕਾਫ ਜੇ ਤੇ ਖੋਲਿਓ ਭਾਜੀ ਫਿਰ ਖੋਲ ਕੇ ਵਿਖਾਈਏ। ਤੇ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਮੌਕੇ ਤੇ ਤਿਆਰ, ਬਿਲਕੁਲ ਪਿਓਰ ਨੀਲੀ ਰਾਵੀ ਆ ਗਈ।
ਇਹਨੂੰ ਲੈ
ਐ ਨੂੰ ਤੋਰ ਲਓ ਬਾਹਰ ਨੂੰ ਨਹੀਂ ਤੇ।
ਐ ਘੁਮਾ ਕੇ ਖੜਿਆ, ਘੁਮਾ ਕੇ
ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਫੇਸ ਕੁਆਲਿਟੀ ਤੁਸੀਂ ਚੈੱਕ।
ਲੈ ਆ ਬਾਹਰ, ਲੈ ਆ ਬਾਹਰ, ਬਾਹਰ ਬਾਹਰ ਖੜ।
ਐ ਨੂੰ ਭਾਜੀ ਤੋਰੋ ਬਾਹਰ ਨੂੰ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਐ ਰਾਜੀ ਰੂਜੀ ਜਿਹੜੀ ਬਹੁਤ ਆ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਐਨ ਮੰਜਾ ਹੀ ਡਹਿਣ ਵਾਲਾ ਹਿਸਾਬ ਕਿਤਾਬ ਲੱਗਾ ਵਾ। ਇਹ ਭਾਜੀ ਕਿੰਨਾ ਕੁ ਕਰੂਗੀ ਦੁੱਧ?
ਦੁੱਧ ਹਾਂਜੀ ਸੋਲਾਂ ਕਿਲੋ ਭਰੇਗੀ।
ਅੱਛਾ ਜੀ।
ਹਾਂਜੀ, ਜੇ ਸਾਥੋਂ ਰਹਿ ਗਈ ਦੱਸ ਦੇਣਾ, ਅਸੀਂ ਆਪ ਸੋਲਾਂ ਲੀਟਰ ਮਿਣ ਕੇ ਦਾਂਗੇ ਪੰਜਾਂ ਚੌਂ ਦਿਨਾਂ ਜੀ।
ਠੀਕ। ਹਾਂਜੀ, ਠੀਕ ਆ, ਠੀਕ ਆ। ਲਓ ਜੀ, ਸੋਲਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਰਾਜੀ ਰੂਜੀ ਜਿਹੜੀ ਬਹੁਤ ਆ ਤੇ ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਕਵਰ ਕਰਦੀ ਆ। ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਦੇ ਹਨ, ਕੱਲਾ ਕੱਲਾ ਲੱਗਾ ਪਿਆ ਵਾ, ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਹੈ ਵੀ ਨੋਕ ਵਾਲਾ ਵਾ। ਬੰਦ ਬੰਦ ਫਿਰ ਦਿਖਾਉਂਦੇ ਲਾਗੇ ਤੋਂ ਆਪਾਂ।
ਤੇ ਕੰਗਣ ਦੇ ਕੱਟੀ ਆ ਜੇ ਦੀ।
ਠੀਕ ਆ ਜੀ। ਫੀਮੇਲ ਕਾਫ ਜੀ, ਬਿਲਕੁਲ ਤਾਜ਼ਾ ਬੱਚਾ ਵਾ ਜੇ। ਇਧਰਲੀ ਸਾਈਡ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਆ, ਨੋਕ ਵਾਲਾ ਥਣ ਲੱਗਾ ਪਿਆ ਵਾ। ਕੀ ਕਰਨਾ ਮੁੱਲ ਭਾਜੀ ਇਹਦਾ ਫਿਰ?
ਮੁੱਲ ਸਰ ਜੀ ਭਾਵੇਂ ਡੇਢ ਲੱਖ ਕਰੀਏ ਇਹਦਾ, ਇੱਕ ਤੀਹ ਦੀ ਦੇ ਦਈਏ।
ਅੱਛਾ ਜੀ। ਕਰੀਏ ਜਾਇਜ਼ ਜੀ ਆਪਾਂ।
ਇੱਕ ਪੰਜੀ ਦੀ ਦੇ ਦਾਂ।
ਇੱਕ ਪੰਜੀ ਦੀ ਹੋਰ ਕਰ ਦਈਏ।
ਨਹੀਂ, ਇੱਕ ਪੰਜੀ ਦੀ ਨਹੀਂ ਦੇਣੀ,
ਹਾਂਜੀ,
ਹਾਂ ਨਾ, ਇੱਕ ਵੀਹ ਦੀ ਦੇ ਦਈਏ।
ਹੋਰ ਕਰ ਦਈਏ?
ਇੱਕ ਪੰਦਰਾਂ ਦੀ ਸਰ ਜੀ, ਸੌ ਰੁਪਏ ਛੋੜ ਕਰਾਂਗੇ।
ਠੀਕ ਹੈ, ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਕਿ ਸੌ ਰੁਪਈਆ ਛੋੜ ਹੀ ਕਰਾਂਗੇ। ਤੇ
ਦੁੱਧ ਦੋ ਟਾਈਮ ਚੋ ਕੇ ਲਵੇ ਵੀਡੀਓ ਕਾਲ ਤੇ, ਬਾਰਾਂ ਕਿਲੋ ਦੁੱਧ ਹੋਏਗਾ।
ਅੱਛਾ ਜੀ।
ਪਹਿਲੋਂ ਸਾਈ ਪਾਵੇ, ਫਿਰ ਵੀਡੀਓ ਕਾਲ ਤੇ ਚਵਾ ਲੇ ਆਪਣਾ। ਬਾਰਾਂ ਕਿਲੋ ਦੁੱਧ ਮਿਣ ਕੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਲਓ ਜੀ, ਮੌਕੇ ਤੇ ਬਾਰਾਂ ਲੀਟਰ ਬਾਈ ਕਹਿੰਦਾ ਕਿ ਮਿਣ ਕੇ ਦਿਆਂਗੇ। ਚੱਡਾ ਚੁੱਡਾ ਜਿਹੜਾ ਹੈ ਨਾ ਐਚ ਐਫ ਗਾਂ ਵਰਗਾ ਵਾ। ਤੇ ਦੂਜੇ ਨੰਬਰ
ਪੰਜ ਪੰਜਾਂ ਦਿਨਾਂ ਨੂੰ ਮੈਂ ਆਪਣੇ ਕੋਲ ਰਹਿ ਕੇ ਨਾ ਦੁੱਧ ਸੋਲਾਂ ਕਿਲੋ ਮਿਣ ਕੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਨਹੀਂ, ਇਹ ਤਾਂ ਗੱਲ ਫਿਰ ਸਹੀ ਆ, ਜੇ ਦੁੱਧ ਵਧਣਾ ਤੇ ਰੇਟ ਵੀ।
ਫਿਰ ਰੇਟ ਵੀ ਥੋੜਾ ਵਾਧੂਗਾ। ਹਾਂਜੀ, ਅਜੇ ਮੈਲਾ ਮਾਰੂਗੀ ਮੈਂ ਕਿਸੇ ਦੇ ਘਰੇ ਜਾ ਕੇ।
ਠੀਕ ਹੈ, ਠੀਕ ਹੈ। ਲਓ ਜੀ, ਮੈਲਾ ਮੂਲਾ ਮਾਰ ਕੇ ਸੋਲਾਂ ਲੀਟਰ ਦੁੱਧ ਭਰੂਗੀ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਇਹ ਸਰ ਜੀ ਤੀਜਾ ਸੂਈ ਜੀ।
ਅੱਛਾ ਜੀ।
ਹਾਂਜੀ, ਇਹਦੇ ਮਗਰ
ਠੀਕ ਆ, ਲਓ ਜੀ, ਇਹ ਸੂਆ ਤੀਸਰਾ ਤੇ ਇਹਨੇ ਵੀ ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ ਚੱਡਾ। ਕਿੰਨਾ ਜਿਹਾ ਇਸ ਟਾਈਮ ਦੁੱਧ ਦੇਖੋ?
ਚੌਦਾਂ ਲੀਟਰ ਦੁੱਧ ਤਿਆਰ ਜੀ।
ਠੀਕ ਆ, ਲਓ ਜੀ, ਚੌਦਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਤਿਆਰ। ਇਹਦੇ ਪਿੱਛੇ ਜਵਾਕ?
ਕੱਟੀ ਜੇ ਮਗਰ ਇਹਦੇ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਆਹ ਵਾਲਾ ਬਿਲਕੁਲ ਤਾਜ਼ਾ ਬੱਚਾ ਵਾ। ਥਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ, ਗਿੱਠੋਂ ਬਾਹਰ ਲੱਗਾ ਪਿਆ ਵਾ। ਖੋਲ ਲਿਓ ਭਾਜੀ ਇਹਨੂੰ ਫਿਰ।
ਸਰ ਜੀ, ਇਹਦੀ ਚਵਾਈ ਸਾਢੇ ਛੇ ਵਜੇ ਕੀਤੀ, ਇਹ ਨਹੀਂ ਵੀ ਕੋਈ ਚਾਰ ਪੰਜ ਵਜੇ ਦੀ ਚਵਾਈ ਹੋਈ ਆ।
ਅੱਛਾ ਜੀ।
ਟਾਈਮੋ ਟਾਈਮ ਕੋਈ ਚੋਲੇ ਸਾਡੇ ਨਾਲ ਸਾਈ ਪਾ ਕੇ।
ਠੀਕ ਆ ਜੀ, ਸਾਢੇ ਛੇ ਵਜੇ ਦੀ ਚਵਾਈ ਹੋਈ ਹੈ ਸਵੇਰੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਕੱਦ ਕੁੱਦ ਇਹਦਾ ਵੀ ਬਹੁਤ ਹੀ ਤਕੜਾ ਆ ਗਿਆ ਕਰਮ ਵਾਲੀ ਦਾ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਚੱਲ,
ਇਹ ਕਿੰਨਾ ਭਰੂ ਭਾਜੀ ਦੁੱਧ?
ਇਹ ਵੀ ਸੋਲਾਂ ਕਿਲੋ ਭਰੇਗੀ ਦੁੱਧ। ਅਜੇ ਮੈਲਾ ਇਹਨੇ ਮੈਂ ਨੇ ਮਾਰਨਾ ਜੇ।
ਠੀਕ ਹੈ। ਅੱਛਾ ਜੀ।
ਹਾਂਜੀ, ਮੈਲਾ ਮਾਰੂ ਮੈਂ।
ਠੀਕ ਆ ਜੀ, ਮੈਂ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਇਹ ਕੋਈ ਝੂਠ ਵਾਲਾ ਦੁੱਧ ਨਾ ਹੋਊਗਾ, ਦੁੱਧ ਠੰਡਾ ਕਰਕੇ ਮਿਣ ਕੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਕਹਿੰਦਾ ਕਿ ਜੋ ਗਿਆ ਉਹੀ ਨਿਕਲੂਗਾ। ਤੇ ਚੱਡਾ ਜਿਹੜਾ ਇਹਦਾ ਬਹੁਤ ਹੀ ਬਾ ਕਮਾਲ ਲੱਗਾ ਵਾ ਤੇ ਰਾਜੀ ਰੂਜੀ ਇਹ ਵੀ ਬਹੁਤ ਹੀ ਕਰਮ ਵਾਲੀ। ਤੇ ਥਣ ਜਿਹੜਾ ਸਪੈਸ਼ਲ ਹੀ ਲੱਗਾ ਵਾ, ਗਿੱਠੋਂ ਬਾਹਰ ਲੱਗਾ ਪਿਆ ਵਾ ਥਣ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਥੋੜਾ ਜਿਹਾ ਬੱਲਾ ਮੱਥਾ ਆ ਗਿਆ ਕਰਮ ਵਾਲੀ ਦਾ ਤੇ ਸਿੰਗ ਸੁੰਗ ਚੰਗਾ ਵਾ। ਤੇ ਲੈ ਜਾਓ ਭਾਜੀ।
ਠੀਕ ਹੈ ਭਾਈ।
ਤੇ ਥਣ ਇਹਨੂੰ ਵੀ ਨੋਕ ਵਾਲਾ ਲੱਗਾ ਵਾ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਤੇ ਸੋਲਾਂ ਲੀਟਰ ਦੁੱਧ ਇਹ ਵੀ ਭਰੂਗੀ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ ਤਾਂ ਹੋ ਸਕਦਾ ਵੱਧ ਵੀ ਕੱਢਦੇ ਦੁੱਧ। ਬਾਕੀ ਚੱਡਾ ਦੱਸਦਾ ਵਾ ਕਿ ਦੁੱਧ ਚਲੋ ਭਰੂਗੀ ਕਰਮ ਵਾਲੀ। ਤੇ ਆਹ ਵਾਲਾ ਦਾ ਜਵਾਬ ਜੀ, ਫੀਮੇਲ ਕਾਫ ਆ ਗਿਆ ਇਹਦੇ ਪਿੱਛੇ। ਲਓ ਜੀ, ਪੰਡਾਂ ਹੀ ਪਾਈਆਂ ਹਿਸਾਬ ਨਾਲ ਥੱਲੇ ਕਰਮ ਵਾਲੀ ਨੇ। ਇਹਦਾ ਕੀ ਕਰਨਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਡੇਢ ਕਰਦੇ ਆ ਸਰ ਜੀ।
ਅੱਛਾ ਜੀ।
ਹਾਂਜੀ,
ਇਹ ਕਿੰਨੇ ਕੁ ਦੀ ਦੇ ਦੇਣੀ?
ਇੱਕ ਤੀਹ ਦੀ ਦਾਂਗੇ।
ਹੋਰ ਕਰ ਦਈਏ?
ਇੱਕ ਪੰਜੀ ਦੀ ਦੇ ਦਾ।
ਹੋਰ ਕਰ ਦਈਏ ਪੰਜੀ ਚੋਂ ਵੀ?
ਸਰ ਜੀ, ਹਾਂ ਨਾ ਹੀ ਹੋਣੀ ਆ, ਸੌ ਰੁਪਇਆ ਛੋੜ ਕਰਨੀ ਇੱਕ ਵੀਹ ਚੋਂ।
ਠੀਕ ਆ, ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਤੇ ਸੋਲਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ,
ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣ ਵੀ ਜਿਹੜਾ ਸਪੈਸ਼ਲ ਹਿਸਾਬ ਨਾਲ ਲੱਗਾ ਵਾ, ਗਿੱਠੋਂ ਬਾਹਰ ਲੱਗਾ ਪਿਆ ਵਾ।
ਅਜੇ ਦੋ ਢਾਈ ਘੰਟੇ ਪਏ ਇਹਦੀ ਚੋਈ ਚਵਾਈ ਹੋਈ ਗਏ, ਟਾਈਮ ਨਹੀਂ ਹੋਇਆ।
ਠੀਕ ਆ, ਠੀਕ ਆ, ਠੀਕ ਆ, ਬਿਲਕੁਲ ਸਹੀ ਗੱਲ ਆ।
ਹਾਂਜੀ, ਸਾਢੇ ਛੇ ਵਜੇ ਟਾਈਮ ਪੂਰਾ ਹੋਣਾ ਚਵਾਈ ਦਾ।
ਲਓ ਜੀ, ਠੀਕ ਆ ਜੀ। ਤੇ ਬਾਈ ਇਹ ਦੱਸਿਓ ਵੈੜ ਦੇ ਬਾਰੇ।
ਇਹ ਸਰ ਜੀ ਦੋ ਚੌਕੀ ਜੇ ਮੂੰਹ
ਠੀਕ ਆ ਜੀ, ਚਾਰ ਦੰਦ ਆ ਵੀ ਜੇ।
ਤੇ ਬੱਚਾ ਗਿਆ ਜੇ ਤਾਂ ਮਰ, ਉਹਦਾ ਦੁੱਧ ਚੌਦਾਂ ਕਿਲੋ, ਇਹਨੇ ਬੱਚੇ ਦਾ ਹੇਰਵਾ ਕੀਤਾ ਥੋੜਾ ਜਿਹਾ।
ਅੱਛਾ ਜੀ। ਠੀਕ ਆ।
ਹੁਣ ਦੁੱਧ ਦਸਾਂ ਤੋਂ ਬਾਹਰ ਹੋਊਗਾ ਜੀ।
ਠੀਕ ਆ ਜੀ।
ਚੋਣ ਚਾਣ ਬਹੁਤ ਵਧੀਆ ਜੀ।
ਸੂਆ ਪਹਿਲਾ ਹੀ?
ਸੂਆ ਪਹਿਲਾ ਹੀ, ਮੂੰਹ ਚਾਰ ਦੰਦ ਹੈ ਜੀ, ਪਹਿਲਾ ਸੂਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ।
ਛੇ ਫੈਨ ਆਉਂਦੀ ਇਹਦੀ।
ਨਹੀਂ ਹੈ ਵੀ ਚਲੋ ਚੰਗੀ ਆ। ਖੋਲਿਓ ਵੀਰ ਜੀ ਇਹਨੂੰ ਫਿਰ ਖੋਲ ਕੇ ਵਿਖਾ ਲਈਏ। ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਇਹਨੂੰ ਵੀ। ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਡੇ ਹਿਸਾਬ ਨਾਲ ਸੂਈ ਨੂੰ?
ਬਾਕੀ ਇਹਨੂੰ ਸਾਜੀ ਐਵੇਂ ਕਹੀਏ ਪੰਦਰਾਂ ਦਿਨ ਹੋਏ, ਵੀਹ ਦਿਨ ਹੋਏ, ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ।
ਸਾਹੀਵਾਲ ਚ ਆ ਗਈ ਨਾ?
ਹਾਂਜੀ।
ਸਾਹੀਵਾਲ ਕ੍ਰਾਸ ਹੀ ਆ ਗਈ ਆ। ਤੇ ਚਲੋ ਫੈਟ ਕੁਆਲਿਟੀ ਵੀਰ ਕਹਿੰਦਾ ਕਿ ਬਹੁਤ ਆਉਂਦੀ, ਛੇ ਫੈਟ ਆਉਂਦੀ, ਹਿਸਾਬ ਨਾਲ ਮੱਝਾਂ ਦੇ ਬਰਾਬਰ ਹੀ ਆ ਦੁੱਧ ਦੇ। ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ। ਪਹਿਲਾ ਹੀ ਸੂਆ ਸੂਈ ਆ ਤੇ ਚਾਰ ਦੰਦ ਜੇ, ਬਿਲਕੁਲ ਨਵੀਂ ਵਹਿੜ ਆ ਜੇ। ਘੁਮਾ ਲਓ ਭਾਜੀ। ਤੇ ਸੂਈ ਨੂੰ ਕੋਈ ਦੋ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਕ੍ਰੋਸ ਪਾਉਂਦੇ ਹੋਏ।
ਬਾਕੀ ਬੱਚੇ ਦੀ ਇਹਦੀ ਵੀਡੀਓ ਪਾ ਦਾਂਗੇ ਆਪਾਂ ਜਦੋਂ ਮਰਿਆ ਬੱਚਾ ਦਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਵੀਡੀਓ ਬਣਾਈ ਬੱਚੇ ਮਰੇ।
ਵੀਡੀਓ ਪਈ ਆ ਵੀਰ ਹੋਣਾਂ ਦੇ ਕੋਲ ਜਵਾਕ ਦੀ, ਤੇ ਉਹ ਜਿਹੜੇ ਵੀਰ ਭਰਾ ਫਿੱਟ ਆਊਗੀ ਤੇ ਵੀਡੀਓ ਤੁਸੀਂ ਮੰਗਾ ਸਕਦੇ ਜੇ। ਲੈ ਜਾਓ ਭਾਜੀ, ਲੈ ਜਾਓ।
ਬਾਕੀ ਸੌਦਾ ਵੀ ਮੂੰਹ ਪੁੱਟ ਕੇ ਚਾਰ ਦੰਦ ਵਿਖਾ ਦਾਂਗੇ।
ਅੱਛਾ ਜੀ,
ਹਾਂਜੀ, ਪੂਰੇ ਪੂਰੇ ਚਾਰ ਦੰਦ, ਇਹ ਨੀ ਵੀ ਛਿੱਗੀ ਹੋਊਗੀ।
ਠੀਕ ਹੈ ਠੀਕ ਹੈ ਠੀਕ ਹੈ ਜੀ। ਚਾਰ ਦੰਦ ਬਾਈ ਕਹਿੰਦਾ ਕਿ ਸੌਦਾ ਰਲ ਗਿਆ ਤੇ ਆਪਾਂ ਚਾਰ ਦੰਦ ਚੈੱਕ ਕਰਾ ਕੇ ਦਿਆਂਗੇ। ਤੇ ਬਾਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਦੁੱਧ ਤਾਂ ਹੁਣ ਵੀ ਸਰਦਾਰ ਜੀ ਥੱਲੇ ਚੌਦਾਂ ਕਿਲੋ ਹੀ, ਪਰ ਥੋੜਾ ਇਹਨੇ ਬੱਚੇ ਦਾ ਹੇਰਵਾ ਜਿਹਾ ਕੀਤਾ ਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਦੁੱਧ ਬਾਕੀ ਥਣ ਉੱਚਾ ਰੱਖਦੀ ਹੈ ਨਾ, ਇੱਕ ਧਾਰ ਦਾ ਨਹੀਂ ਫਰਕ ਹੈਗਾ, ਇੱਕ ਧਾਰ ਦਾ ਵੀ।
ਲਓ ਜੀ, ਚੌਦਾਂ ਲੀਟਰ ਹੀ। ਹਾਂਜੀ, ਠੀਕ ਹੈ ਠੀਕ ਹੈ। ਲਓ ਜੀ ਥਾਣ।
ਆਉਣ ਜਾਣ ਦਾ ਕਿਰਾਇਆ ਦਾਂਗੇ ਜੇ ਥਣ 'ਚ ਧਾਰ ਘੱਟ ਹੋਊਗੀ ਤੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਬਾਈ ਕਹਿੰਦਾ ਕਿ ਧਾਰ ਦਾ ਵੀ ਫਰਕ ਨਿਕਲੂ ਤੇ ਆਉਣ ਜਾਣ ਦਾ ਕਿਰਾਇਆ ਦਿਆਂਗੇ। ਥਣ ਵੀ ਇੱਕ ਥੋੜਾ ਜਿਹਾ ਉੱਚਾ ਰੱਖਦੀ ਕਰਮ ਵਾਲੀ। ਇਹਦਾ ਮੁੱਲ ਭਾਜੀ ਫਿਰ?
ਸਰ ਜੀ ਮੁੱਲ ਇਹਦਾ ਕਰਦੇ ਚਾਲੀ ਹਜ਼ਾਰ ਰੁਪਈਆ,
ਅੱਛਾ ਜੀ, ਕਿੰਨੇ ਦੀ ਦੇ ਦੇਣੀ?
ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦਈਏ ਚਲੋ।
ਪੂਰੇ ਬੱਤੀ ਦੀ ਦੇਣੀ ਹੈ, ਸੌ ਰੁਪਈਆ ਛੋੜ ਹੀ ਕਰਨੀ
ਠੀਕ ਹੈ। ਲਓ ਜੀ, ਬੱਤੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਹੀ ਕਰਾਂਗੇ। ਤੇ ਜਿਹੜਾ ਜਾਇਜ਼ ਮੁੱਲ ਪਾਤਾ ਵੀਰ ਨੇ। ਇੱਧਰਲੇ ਸਾਈਡ ਤੇ ਆਪਾਂ ਦੋ ਵਹਿੜਾਂ ਹੋਰ ਦਿਖਾਉਣੀਆਂ ਤੁਹਾਨੂੰ।
ਹੈ। ਇੱਕ ਸਰ ਜੀ ਆ ਜੇ ਪਹਿਲਣ ਵੈੜ ਸੂਈ ਜੇ।
ਅੱਛਾ ਜੀ, ਠੀਕ ਹੈ।
ਆਹ ਜਿਹੜੀ ਇਹ ਥੱਲੇ ਦੁੱਧ ਹੈਗਾ ਜੀ ਛੇ ਕਿਲੋ
ਲਓ ਜੀ, ਠੀਕ ਹੈ ਜੀ। ਪਹਿਲਾ ਸੂਆ ਸੂਈ ਆ ਤੇ ਦੁੱਧ ਛੇ ਲੀਟਰ ਜੇ।
ਤੇ ਥਾਣੇ ਤੇ ਤਿੰਨ ਜੇ।
ਥਣ ਤਿੰਨ।
ਹਾਂ, ਤਿੱਲੜਿਆ ਇਹਨੂੰ।
ਠੀਕ ਆ, ਜਮਾਂਦਰੋਂ ਤਿੰਨ ਆ ਕਿ ਜਾਂ?
ਨਹੀਂ, ਇਹ ਪਹਿਲੋਂ ਤਾਂ ਹੈਗੇ ਹੀ, ਚਲੋ ਬਾਅਦ ਚ ਕਿਤੇ ਹੋ ਗਿਆ ਵਾਧਾ ਘਾਟਾ।
ਠੀਕ ਹੈ ਠੀਕ ਹੈ ਠੀਕ ਆ।
ਤੇ ਇਹਨੂੰ ਬਣੀ ਨੂੰ ਹੋ ਗਿਆ ਜੀ ਇੱਕ ਮਹੀਨਾ ਤੇ ਕੁਝ ਦਿਨ ਹੋ ਗਏ ਨੇ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਵਿਖਾ ਤੋਰਾ।
ਚੈੱਕ ਪਾਸ ਨਹੀਂ ਹਨਾ?
ਨਾ, ਇਹ ਮੈਨੂੰ ਮਹੀਨੇ ਤੋਂ ਕੁਝ ਦਿਨ ਉੱਤੇ ਹੋਏ ਨੇ।
ਮਹੀਨਾ ਹੋਇਆ ਪੈਂਤੀ ਦਿਨ ਹੋਏ।
ਠੀਕ ਠੀਕ ਆ। ਵੀਰ ਕਹਿੰਦਾ ਕਿ ਪੈਂਤੀ ਦਿਨ ਹੋ ਗਏ ਆ ਗਾਂ ਟੀਕਾ ਭਰੇ ਨੂੰ ਤੇ ਪਹਿਲਾ ਸੂਆ ਸੂਈ ਆ। ਤੇ ਇਹਦਾ ਬਾਈ ਸੱਜਰ ਦਾ ਕਿੰਨਾ ਕਰਿਆ?
ਇਹ ਸਾਜੀ ਦਿੰਦੀ ਰਹੀ ਅਠਾਰਾਂ ਵੀਹ ਕਿਲੋ ਦੁੱਧ।
ਠੀਕ ਆ ਜੀ, ਅਠਾਰਾਂ ਤੋਂ ਵੀਹ ਲੀਟਰ ਜਿਹੜਾ ਦੁੱਧ ਭਰਿਆ ਵਾ ਸੱਜਰ ਨੇ। ਹੁਣ ਮਹੀਨੇ ਦੇ ਮੰਨ ਲਓ ਪੈਂਤੀ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਗਾਂ ਟੀਕਾ ਭਰੇ ਨੂੰ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਜਾ ਕੇ ਸਾਂਭ ਕਰੇ। ਲੈ ਜਾਓ ਵੀਰ ਜੀ। ਮੌਕੇ ਤੇ ਜਿਹੜਾ ਛੇ ਲੀਟਰ ਦੁੱਧ ਤਿਆਰ ਆ।
ਇਹਦਾ ਵੀਰ ਜੀ ਕੀ ਕਰਨਾ ਜੀ ਮੁੱਲ ਫਿਰ?
ਇਹਦਾ ਮੁੱਲ ਸਰ ਜੀ ਮੰਗਦੇ ਤੇ ਦਸ ਹਜ਼ਾਰ ਰੁਪਈਆ।
ਅੱਛਾ ਜੀ।
ਬਾਕੀ ਹਜ਼ਾਰ ਘੱਟ ਕਰ ਲਾਂਗੇ ਜੀ।
ਨੌ ਦੀ?
ਹਾਂਜੀ, ਨੌ ਦੀ ਦੇ ਦਾਂਗੇ।
ਹੋਰ ਕਰ ਦਈਏ, ਅੱਠ ਦੀ ਜਾਂਦੀ ਏ।
ਹਾਂਜੀ।
ਅੱਠ ਦੀ।
ਅੱਠ ਦੀ ਦੇ ਦੋ।
ਸਾਢੇ ਅੱਠ ਦੀ।
ਸਾਢੇ ਅੱਠ ਦੀ ਦੇ ਦਾਂਗੇ ਸਰ ਜੀ।
ਚਲੋ ਜੀ, ਸਾਢੇ ਅੱਠ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਬਾਈ ਪੰਜਵੇਂ ਨੰਬਰ ਤੇ ਆਹ ਵੈੜ ਦੇ ਬਾਰੇ ਦੱਸਿਓ।
ਇਹ ਤਿੱਲੜ ਜੇ ਮਗਰਲੇ ਥਾਂ ਦੀ।
ਅੱਛਾ ਜੀ।
ਇਹ ਤਿੱਲੜ ਨਹੀਂ ਕਿ ਵੈਸੇ ਨਿੱਪਲ ਜਿਹਾ ਨਾਲ ਲੱਗਾ, ਉਹ ਤਾਂ ਜਮਾਂਦਰੂ ਤਿੱਲੜ ਜੇ।
ਠੀਕ ਆ, ਲਓ ਜੀ, ਜਮਾਂਦਰੂ ਤਿੰਨ ਥਣ ਜੇ ਤੇ ਦੁੱਧ ਇਹਦੇ ਕੋਲ ਵੀ ਛੇ ਲੀਟਰ ਆ।
ਇਹ ਥੱਲੇ ਦੁੱਧ ਛੇ ਕਿਲੋ ਜੇ।
ਇਹ ਸੂਆ?
ਇਹ ਤੀਜੇ ਸੂਈ ਜੇ।
ਠੀਕ ਆ ਜੀ, ਤੀਸਰਾ ਸੂਆ ਸੂਈ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਚਾਰ ਪੰਜ ਮਹੀਨੇ।
ਠੀਕ ਆ, ਲਓ ਜੀ, ਚਾਰ ਪੰਜ ਮਹੀਨੇ ਹੋ ਗਿਆ ਸੂਈ ਨੂੰ। ਇਹਦਾ ਸੱਜਰ ਦਾ ਕਿੰਨਾ ਕੁ ਰਿਹਾ?
ਇਹ ਸਰ ਜੀ ਆਪਾਂ ਦੁੱਧ ਚੋਂਦੇ ਰਹੇ ਤੇਰਾਂ ਚੌਦਾਂ ਕਿਲੋ। ਇਹ ਆਪਣੇ ਕ- ਪੱਕੀ ਘਰ ਰੱਖੀ ਹੈ ਦੁੱਧ ਵਾਲੀ।
ਠੀਕ ਆ, ਠੀਕ ਆ, ਠੀਕ ਆ।
ਹਾਂ।
ਲਓ ਜੀ, ਇਹ ਘਰ ਦੀਆਂ ਵੈੜਾਂ ਜੀ ਵੀਰ ਦੀਆਂ, ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਕਰਮ ਵਾਲੀ ਨੇ, ਤੇ ਹੁਣ ਜਿਹੜਾ ਛੇ ਲੀਟਰ ਦੁੱਧ ਤਿਆਰ ਇਹਦੇ ਕੋਲ। ਇਹ ਵੀ ਕ੍ਰਾਸ ਦੇ ਵਿੱਚ ਆ ਗਈ। ਚਲੋ ਫੈਟ ਕੁਆਲਿਟੀ ਇਹਦੀ ਵੀ ਚੰਗੀ ਆ। ਤੇ ਇਹ ਗਾਂ ਬਣੀ ਵੀਰ?
ਇਹਨੂੰ ਸਰ ਜੀ ਥੋੜੇ ਜਿਹੇ ਪੰਦਰਾਂ ਕੁ ਦਿਨ ਹੋਏ ਟੀਕਾ ਭਰਿਆ ਨੂੰ।
ਠੀਕ ਆ ਜੀ, ਪੰਦਰਾਂ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਇਹਨੂੰ ਟੀਕਾ ਭਰੇ ਨੂੰ। ਚਲੋ ਦੱਸਣਾ ਜ਼ਰੂਰੀ ਹੁੰਦਾ ਵਾ ਕਿ ਹਲੇ ਚਲੋ ਉਸ ਹਿਸਾਬ ਦੇ ਨਾਲ ਵੀਰ ਭਰਾ ਕੋ ਜਾ ਕੇ ਸਾਂਭ ਕਰ ਲੈਂਦਾ ਵਾ। ਇਹਦਾ ਮੁੱਲ ਵੀਰ ਜੀ?
ਇਹਦਾ ਸਰ ਜੀ ਦਸ ਹਜ਼ਾਰ ਰੁਪਏ ਮੁੱਲ ਕਰਦੇ ਆ।
ਅੱਛਾ ਜੀ।
ਹਾਂਜੀ।
ਇਹ ਵੀ ਕਰਦੀ ਆ ਹਾਂ ਨਾ?
ਇਹ ਵੀ ਦੇ ਦਾਂਗੇ ਨੌ ਹਜ਼ਾਰ ਦੀ।
ਇਹ ਵੀ ਸਾਢੇ ਅੱਠ ਦੀ ਜਾਂਦੀ ਆ।
ਸਰ ਜੀ ਜੇ ਕੋਈ ਜੋੜਾ ਲਊਗਾ ਨਾ, ਫਿਰ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਆ, ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਊਗਾ ਤੇ ਬਾਈ ਕਹਿੰਦਾ ਕਿ ਹੋਰ ਮਾਨ ਤਾਨ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ।
ਆਹ ਸਰ ਜੀ ਵੱਛੀ ਜੇ ਇੱਕ ਹੈ ਗਾਈ ਦੀ।
ਠੀਕ ਆ।
ਆਖੋ ਇਹਨੂੰ ਦਸਾਂ ਕੁ ਮਹੀਨਿਆਂ ਦੀ ਜੀ ਆ।
ਅੱਛਾ ਜੀ।
ਹਾਂਜੀ।
ਠੀਕ ਆ, ਲਓ ਜੀ, ਆ ਜਿਹੜੀ ਪਹਿਲੀ ਆਪਾਂ ਦਿਖਾਈ ਆ ਚੌਥੇ ਨੰਬਰ ਤੇ, ਉਹਦੀ ਆ ਗਈ ਜੇ, ਤੇ ਦਸ ਮਹੀਨੇ ਸਾਰੀ ਇਹਦੀ ਉਮਰ ਆ। ਤੇ ਸਿੰਗ ਨੀ ਵੀਰ ਜੀ ਦਿਖਾਏ ਇਹਦੇ ਫਿਰ?
ਉਹ ਦੰਗਾਏ ਨਹੀਂ, ਏਦਾਂ ਹੀ ਟਾਈਮ ਨਹੀਂ ਲੱਗਦਾ।
ਟਾਈਮ ਨਹੀਂ ਲੱਗਾ। ਠੀਕ ਆ, ਠੀਕ ਆ।
ਫੁੱਫੜ ਜੀ ਬਿਮਾਰ ਹੋ ਗਏ।
ਅੱਛਾ ਜੀ, ਐਨੂੰ ਕਰੀ ਵੀਰੇ ਦੀ ਝੋਲੀ ਝਾਲੀ ਜੀ ਦਿਖਾਈਏ। ਚਲੋ ਕੋਈ ਗੱਲ ਨਹੀਂ, ਕਿਸੇ ਵੇਲੇ ਨਹੀਂ ਵੀ ਲੱਗਦਾ ਟਾਈਮ ਕਰਦੀ ਹੈ ਨਾ, ਫੜ ਕੇ ਰੱਖ ਪੂਛ। ਲਓ ਜੀ, ਝੋਲੀ ਝਾਲੀ ਤੁਸੀਂ ਵੇਖ ਸਕਦੇ ਜੇ, ਥਣ ਥੁਣ ਜਿਹੜਾ ਇਹ ਵੀ ਚੰਗਾ ਕੱਢ ਜਾਣਾ ਜਿੱਦਣ ਕਿਤੇ ਕਰਮ ਵਾਲੀ ਤਿਆਰ ਹੋ ਗਈ। ਤੇ ਇਹ ਕਿੰਨੇ ਕੁ ਦੀ ਵੀਰ ਜੀ ਦੇ ਦੇਣੀ?
ਮੁੱਲ ਤੇ ਛੇ ਹਜ਼ਾਰ ਕਰਦੇ ਆ।
ਅੱਛਾ ਜੀ।
ਪੰਜ ਦੀ ਦੇ ਦਾਂਗੇ ਜੀ।
ਠੀਕ ਆ, ਲਓ ਜੀ, ਪੰਜ ਹਜ਼ਾਰ ਦੀ ਜੇ ਹਿਸਾਬ ਨਾਲ ਕੋਈ ਸਾਲ ਸਾਂਭ ਲੂਗਾ ਤੇ ਚਲੋ ਵੱਛੀ ਤਿਆਰ ਹੋ ਜੂਗੀ ਚੰਗੀ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਰਦਾਰ ਜੀ ਉਹ ਨਾਲ ਮੈਂ ਦੀ ਕੱਟੀ ਉਹ ਜੇ ਤੁਸੀਂ ਆਹ ਵਿਖਾਈਏ।
ਠੀਕ ਆ ਜੀ, ਕਿਹੜੀ?
ਕੱਟੀ ਉਹ ਵੱਜੀ ਜਾ ਵੱਡੀ ਮੈਂ ਦੀ।
ਠੀਕ ਆ ਜੀ, ਆਹ ਵਾਲਾ ਜਵਾਕ ਦਿਖਾਈ ਦਿੰਨੇ ਆਪਾਂ। ਜਿਹੜੀ ਦੂਜੇ ਨੰਬਰ ਤੇ ਦਿਖਾਈ?
ਹਾਂਜੀ, ਦੂਜੇ ਨੰਬਰ।
ਠੀਕ ਆ ਜੀ, ਜਿਹੜੀ ਦੂਜੇ ਨੰਬਰ ਤੇ ਆਪਾਂ ਮੈਂਹ ਦਿਖਾਈ, ਉਹਦਾ ਜਵਾਕ ਆ ਜੇ, ਫੀਮੇਲ ਕਾਫ ਜੇ।
ਕੱਟੀ ਮਗਰ ਜੇ।
ਠੀਕ ਆ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।